ਮੈਡਮ, ਜਿਹੜਾ ਵਪਾਰੀ ਹੈ ਨਾ, ਜੋ ਅ, ਅਸੀਂ ਖੁਦ ਵਪਾਰੀ ਲਾਈਨ ਚੋਂ ਆਏ ਆ, ਸੋ ਮੇਰਾ ਆਪਣਾ ਪਰਸਨਲ ਮੰਨਣਾ ਵੀ ਵਪਾਰੀ ਤਾਂ ਇੱਕ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦਾ, ਉਹ ਸਰਕਾਰ ਨੂੰ ਦਿੰਦਾ ਲੈਂਦਾ ਕੁਛ ਨਹੀਂ।
ਬਿਲਕੁਲ। ਬਿਲਕੁਲ।
ਪਰ ਮਾਨ ਸਾਹਿਬ ਦੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਸਿਰਫ ਉਹਨਾਂ ਨੇ ਔਰ ਉਹਨਾਂ ਦੇ ਅਫਸਰ ਸਾਹਿਬਾਨਾਂ ਨੇ ਹਮੇਸ਼ਾ ਵਪਾਰੀਆਂ ਨੂੰ ਸਿਰਫ ਇੱਕ ਪੈਸਾ ਇਕੱਠਾ ਕਰਨ ਦਾ ਇੱਕ ਜਰੀਆ ਸਮਝਿਆ। ਮਾਨ ਸਾਹਿਬ ਦੀਆਂ ਸਟ੍ਰਿਕਟ ਹਦਾਇਤਾਂ ਨੇ ਵੀ ਕੋਈ ਵਪਾਰੀ ਹੈਗਾ, ਉਹਨੂੰ ਆਪਾਂ ਸਰਕਾਰ 'ਚ ਐਸ ਪਾਰਟਨਰ ਟਰੀਟ ਕਰਨਾ। ਅਫਸਰ ਸਾਹਿਬਾਨਾਂ ਤੋਂ ਜਾਣ ਤੋਂ ਪਹਿਲਾਂ ਡਰਦੇ ਹੁੰਦੇ ਸੀਗੇ, ਤਾਂ ਉਹ ਉਹਨਾਂ ਦਾ ਡਰ ਖਤਮ ਹੋ ਚੁੱਕਿਆ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਅਸੀਂ ਵੀ ਸਰਕਾਰ 'ਚ ਪਾਰਟਨਰ ਹਾਂ। ਮਾਨ ਸਾਹਿਬ ਦੀ ਸਰਕਾਰ ਕਾਮਯਾਬ ਹੋਈ, ਇਸੇ ਕਰਕੇ ਅੱਜ ਜਿਹੜੇ ਵਪਾਰੀ ਨੇ ਉਹ ਖੁਸ਼ ਨੇ। ਕਿਉਂਕਿ ਸਾਡਾ ਟੀਚਾ ਸਿਰਫ ਐਂਡ ਸਿਰਫ ਮਾਨ ਸਾਹਿਬ ਦੀ ਸਰਕਾਰ ਦਾ ਇਹ ਹੈ ਵੀ ਵਪਾਰੀਆਂ ਨੂੰ ਬਿਹਤਰ ਮਾਹੌਲ ਦੇਣਾ।
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਆਵਾਜ਼ਾਂ ਦੱਬ ਜਾਂਦੀਆਂ ਸੀਗੀਆਂ, ਮੈਂ ਦੇਖਿਆ ਹੈ ਕਿ ਵੱਡੇ ਜਿਹੜੇ ਦੁਕਾਨਦਾਰ ਨੇ ਜਾਂ ਟ੍ਰੇਡਰਸ ਨੇ ਹਨਾ, ਉਹ ਤਾਂ ਤੁਹਾਡੇ ਤੱਕ ਪਹੁੰਚ ਜਾਂਦੇ ਨੇ, ਬਟ ਜਿਹੜੇ ਛੋਟੇ ਅ, ਵਪਾਰੀ ਨੇ ਉਹਨਾਂ ਦੀ ਆਵਾਜ਼ਾਂ ਤੁਹਾਡੇ ਤੱਕ ਕਿਵੇਂ ਪਹੁੰਚਦੀਆਂ ਨੇ ਤੇ ਤੁਸੀਂ ਵੀ ਉਹਨਾਂ ਦੀ ਕਿਹੜੇ ਲੈਵਲ ਤੇ ਹੈਲਪ ਕਰਦੇ ਹੋ?
ਅੱਜ ਤੱਕ ਨੈਗੇਟਿਵ ਅਪਰੋਚ ਜਿਹੜੀ ਅਫਸਰਾਂ ਦੀ ਹਮੇਸ਼ਾ ਇੱਕ ਵਪਾਰੀ ਤੇ ਹੁੰਦੀ ਹੈ, ਸੋ ਚੇਂਜ ਕਰੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ twenty-four seven Punjab ਤੇ ਮੈਂ ਮਨਪ੍ਰੀਤ ਕੌਰ। ਅੱਜ ਅਸੀਂ ਮੌਜੂਦ ਹਾਂ ਪੰਜਾਬ ਸਟੇਟ ਟ੍ਰੇਡਰਸ ਕਮਿਸ਼ਨ ਦੇ ਆਫਿਸ ਦੇ ਵਿੱਚ, ਜਿੱਥੇ ਅਸੀਂ ਗੱਲ ਕਰਦੇ ਹਾਂ ਵਿਨੀਤ ਵਰਮਾ ਦੇ ਨਾਲ, ਜੋ ਕਿ ਸਾਰੇ ਮੋਹਾਲੀ ਦੇ ਐਸਐਸ ਨਗਰ ਦੇ ਵਪਾਰੀ ਨੇ। ਉਹਨਾਂ ਦੇ ਕਿਵੇਂ ਮੁੱਦੇ ਸੌਰਟ ਆਊਟ ਕਰਨੇ ਨੇ ਤੇ ਕਿਹੜੇ ਮੁੱਦੇ ਉਹਨਾਂ ਨੂੰ ਫੇਸ ਕਰਨੇ ਪੈਂਦੇ ਨੇ, ਇਸ ਤੇ ਅੱਜ ਆਪਾਂ ਸਰ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਸਰ, ਮੈਂ ਤੁਹਾਡੇ ਕੋਲ ਤਾਂ ਆਈ ਹਾਂ ਕਿਉਂਕਿ ਮੈਂ ਪਹਿਲਾਂ ਗਈ ਹਾਂ ਸਾਰੇ ਨਾ ਸ਼ਾਪਸ ਤੇ ਟ੍ਰੇਡਰਸ ਦੇ ਨਾਲ ਗੱਲ ਕੀਤੀ ਹੈ ਤੇ ਕਈ ਜਿਹੜੇ ਕਿ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ ਜਿਹੜੀ ਉਹ ਪਿਛਲੇ ਸਾਲ ਫੇਸ ਕਰ ਰਹੇ ਸੀਗੇ, ਬਟ ਉਹਨਾਂ ਨੇ ਦੱਸਿਆ ਕਿ ਐਤਕੀ ਤੁਸੀਂ ਉਹਨਾਂ ਦੀ ਬਾਂਹ ਫੜੀ ਆ, ਤੁਸੀਂ ਉਹਨਾਂ ਨੇ ਜਿਹੜੇ ਕਿ ਮੁੱਦੇ ਸੀਗੇ ਮੇਨ ਉਹਨਾਂ ਨੂੰ ਸੋਰਟ ਕੀਤਾ ਹੈ। ਕੀ ਕੁਝ ਤੁਹਾਡੇ ਲਈ ਚੈਲੰਜ ਰਿਹਾ ਤੇ ਕਿਹੜੇ ਮੁੱਦੇ ਜਿਹੜੇ ਕਿ ਤੁਸੀਂ ਉਹਨਾਂ ਉਹਨਾਂ ਦੇ ਸੋਰਟ ਕੀਤੇ ਨੇ?
ਦੇਖੋ ਮੈਡਮ, ਜਿਹੜਾ ਵਪਾਰੀ ਹੈ ਨਾ, ਜੋ ਅ, ਅਸੀਂ ਖੁਦ ਵਪਾਰੀ ਲਾਈਨ ਚੋਂ ਆਏ ਆ, ਸੋ ਮੇਰਾ ਆਪਣਾ ਪਰਸਨਲ ਮੰਨਣਾ ਵੀ ਵਪਾਰੀ ਤਾਂ ਇੱਕ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦਾ, ਉਹ ਸਰਕਾਰ ਨੂੰ ਦਿੰਦਾ ਲੈਂਦਾ ਕੁਛ ਨਹੀਂ।
ਬਿਲਕੁਲ। ਬਿਲਕੁਲ।
ਪਰ ਮਾਨ ਸਾਹਿਬ ਦੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਸਿਰਫ ਉਹਨਾਂ ਨੇ ਔਰ ਉਹਨਾਂ ਦੇ ਅਫਸਰ ਸਾਹਿਬਾਨਾਂ ਨੇ ਹਮੇਸ਼ਾ ਵਪਾਰੀਆਂ ਨੂੰ ਸਿਰਫ ਇੱਕ ਪੈਸਾ ਇਕੱਠਾ ਕਰਨ ਦਾ ਇੱਕ ਜਰੀਆ ਸਮਝਿਆ। ਕਦੀ ਉਹਨਾਂ ਦੇ ਮਸਲੇ ਗਰਾਊਂਡ ਲੈਵਲ ਤੇ ਨਾ ਸੁਣੇ, ਹਾਲ ਤਾਂ ਉਹਨਾਂ ਨੇ ਕਿਆ ਕਰਨੇ ਸੀ।
ਹਮ
ਸੋ ਰਹੀ ਗੱਲ ਹੁਣ ਸਾਡੀ ਸਰਕਾਰ ਚ ਆਉਣ ਤੋਂ ਬਾਅਦ, ਦੇਖੋ ਸਾਡੀ ਸਰਕਾਰ ਆਉਣ ਤੋਂ ਬਾਅਦ ਮਾਨ ਸਾਹਿਬ ਦੀਆਂ ਸਟ੍ਰਿਕਟ ਹਦਾਇਤਾਂ ਨੇ ਵੀ ਕੋਈ ਵਪਾਰੀ ਹੈਗਾ, ਉਹਨੂੰ ਆਪਾਂ ਸਰਕਾਰ ਚ ਐਸ ਪਾਰਟਨਰ ਟਰੀਟ ਕਰਨਾ। ਕੋਈ ਵੀ ਪਾਲਿਸੀ ਅਗਰ ਸਰਕਾਰ ਅੱਜ ਬਣਾਉਂਦੀ ਆ ਤਾਂ ਉਹ ਬਿਨਾਂ ਵਪਾਰੀਆਂ ਤੋਂ ਬਿਨਾਂ ਪੁੱਛੇ ਨਾ ਤਾਂ ਉਹ ਪਾਲਿਸੀ ਬਣਦੀ ਹੈ, ਨਾ ਉਹ ਤੇ ਅਮਲੀ ਜਾਮਾ ਹੁੰਦਾ। ਸੋ ਇੱਕ ਪਾਰਟਨਰ ਦੀ ਤਰ੍ਹਾਂ ਅੱਜ ਵਪਾਰੀ ਤੇ ਸਰਕਾਰ ਜਿਹੜੇ ਨੇ ਉਹ ਇਕੱਠੇ ਕੰਮ ਕਰ ਰਹੇ ਨੇ ਔਰ ਇਸੇ ਕਰਕੇ ਹੈ ਕਿ ਵਪਾਰੀ ਖੁਸ਼ ਹੈ, ਕਿਉਂਕਿ ਉਹਨਾਂ ਦੇ ਜਿਹੜੇ ਗਰਾਊਂਡ ਲੈਵਲ ਦੇ ਮੁੱਦੇ ਸਹੀ ਮੁੱਦੇ ਨੇ, ਜਿਹੜੇ ਅੱਜ ਤੱਕ ਕਦੀ ਉਹ ਅਫਸਰ ਸਾਹਿਬਾਨਾਂ ਤੋਂ ਜਾਣ ਤੋਂ ਪਹਿਲਾਂ ਡਰਦੇ ਹੁੰਦੇ ਸੀਗੇ, ਤਾਂ ਉਹ ਉਹਨਾਂ ਦਾ ਡਰ ਖਤਮ ਹੋ ਚੁੱਕਿਆ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਅਸੀਂ ਵੀ ਸਰਕਾਰ 'ਚ ਪਾਰਟਨਰ ਹਾਂ।
ਹਮ
ਸਾਡੇ ਤੇ ਅਫਸਰ ਇਸ ਗੱਲ ਕਰਕੇ ਨਹੀਂ ਦੇਖੂਗਾ ਵੀ ਇਹ ਸਾਡੇ ਕੋਲ ਕੋਈ ਟੈਕਸ ਦੀ ਚੋਰੀ ਕਰਨ ਆ ਗਿਆ, ਕਿਉਂਕਿ ਆਲਰੇਡੀ ਉਹ ਜਿਹੜੇ ਹੈ ਨੇ ਉਹ ਸਰਕਾਰ ਦਾ ਇਕਨੋਮਿਕ ਸਰਕਲ ਜਿਹੜਾ ਹੈਗਾ, ਦੇਸ਼ ਦਾ ਇਕਨੋਮਿਕ ਸਰਕਲ ਹੈਗਾ, ਉਹਨਾਂ ਕਰਕੇ ਚੱਲਦਾ।
ਹਮ ਹਮ
ਸੋ ਵਪਾਰੀਆਂ ਲਈ ਪਹਿਲੀ ਗੱਲ ਤਾਂ ਫ੍ਰੀ ਮਾਈਂਡ ਨਾਲ, ਬਿਨਾਂ ਲਾਲ ਫੀਤਾ ਸ਼ਾਹੀ, ਬਿਨਾਂ ਡਰ, ਬਿਨਾਂ ਭੌ ਤੋਂ ਵਪਾਰ ਕਰਨਾ, ਵਪਾਰੀਆਂ ਨੂੰ ਉਹ ਮਾਹੌਲ ਦੇਣਾ ਤੇ ਮਾਨ ਸਾਹਿਬ ਦੀ ਸਰਕਾਰ ਕਾਮਯਾਬ ਹੋਈ, ਇਸੇ ਕਰਕੇ ਅੱਜ ਜਿਹੜੇ ਵਪਾਰੀ ਨੇ ਉਹ ਖੁਸ਼ ਨੇ।
ਹਮ। ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਆਵਾਜ਼ਾਂ ਦੱਬ ਜਾਂਦੀਆਂ ਸੀਗੀਆਂ। ਮੈਂ ਦੇਖਿਆ ਹੈ ਕਿ ਵੱਡੇ ਜਿਹੜੇ ਦੁਕਾਨਦਾਰ ਨੇ ਜਾਂ ਟ੍ਰੇਡਰਸ ਨੇ ਹਨਾ, ਉਹ ਤਾਂ ਤੁਹਾਡੇ ਤੱਕ ਪਹੁੰਚ ਜਾਂਦੇ ਨੇ, ਬਟ ਜਿਹੜੇ ਛੋਟੇ ਵਪਾਰੀ ਨੇ ਉਹਨਾਂ ਦੀ ਆਵਾਜ਼ਾਂ ਤੁਹਾਡੇ ਤੱਕ ਕਿਵੇਂ ਪਹੁੰਚਦੀਆਂ ਨੇ ਤੇ ਤੁਸੀਂ ਵੀ ਉਹਨਾਂ ਦੀ ਕਿਹੜੇ ਲੈਵਲ ਤੇ ਹੈਲਪ ਕਰਦੇ ਹੋ?
ਦੇਖੋ ਮੈਡਮ, ਅੱਜ ਦੀ ਡੇਟ 'ਚ ਟੈਕਨੋਲੋਜੀ ਦਾ ਜ਼ਮਾਨਾ ਹੈ। ਟੈਕਨੋਲੋਜੀ ਸਹੀ ਤਰੀਕੇ ਨਾਲ ਯੂਜ਼ ਕਰੋ ਤਾਂ ਸਭ ਕੁਝ ਹੋ ਸਕਦਾ।
ਬਿਲਕੁਲ।
ਮੈਂ ਮੋਹਾਲੀ ਵਪਾਰ ਮੰਡਲ ਦਾ ਸਿਟੀ ਦਾ ਵੀ ਪ੍ਰਧਾਨ ਹਾਂ ਔਰ ਜ਼ਿਲ੍ਹੇ ਦਾ ਵੀ ਪ੍ਰਧਾਨ ਹਾਂ, ਔਰ ਬੜੇ ਚਿਰ ਤੋਂ ਮੈਂ ਸੇਵਾ ਜਿਹੜੀ ਹੈਗੀ ਆ ਵਪਾਰੀਆਂ ਨੇ ਮੈਨੂੰ ਦਿੱਤੀ, ਮੈਂ ਉਹ ਨਿਭਾ ਰਿਹਾ।
ਹੂੰ ਹੂੰ ਹੂੰ
ਸੋ ਸਾਡੇ ਕੋਲ ਛੋਟਾ ਦੁਕਾਨਦਾਰ ਦੀ ਵੀ ਕੋਈ ਐਸੋਸੀਏਸ਼ਨ ਹੈ ਜਾਂ ਕੋਈ ਵੱਡੀ ਐਸੋਸੀਏਸ਼ਨ, ਉਹਨਾਂ ਨੂੰ ਸਭ ਨਾਲ ਸਾਡਾ ਰਾਬਤਾ, WhatsApp ਗਰੁੱਪ ਸਾਡੇ ਮੌਜੂਦ ਨੇ।
ਹੂੰ
ਦਿਨ 'ਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਵਾਰੀ ਸਾਡੀ ਵੱਖ-ਵੱਖ ਉਹਨਾਂ ਦੇ ਐਸੋਸੀਏਸ਼ਨਾਂ ਦੇ ਰਿਪਰੈਜ਼ੈਂਟੇਟਿਵ ਨਾਲ, ਪ੍ਰਧਾਨਾਂ ਨਾਲ ਗੱਲ ਹੁੰਦੀ ਹੈ। ਫੈਸਟੀਵਲ ਸੀਜ਼ਨ ਤਾਂ ਇਨਫੈਕਟ ਜ਼ਿਆਦਾ ਹੁੰਦੀ ਹੈ, ਪਰ ਨਾਰਮਲ ਵੀ ਅਸੀਂ ਉਹਨਾਂ ਨਾਲ ਇਨ ਟੱਚ ਰਹਿਣਾ। ਸੋ ਸਮੇਂ-ਸਮੇਂ ਤੇ ਉਹਨਾਂ ਦੇ ਕਈ ਮੁੱਦੇ ਹੁੰਦੇ ਨੇ ਜਿਹੜੇ ਕੋਈ ਸਮੇਂ-ਸਮੇਂ ਤੇ ਸਾਡੇ ਧਿਆਨ ਚ ਆਉਂਦੇ ਨੇ, ਅਸੀਂ ਉਹਨਾਂ ਨੂੰ ਹੱਲ ਵੀ ਕਰਦੇ ਹਾਂ, ਕਿਉਂਕਿ ਸਾਡਾ ਟੀਚਾ ਸਿਰਫ ਐਂਡ ਸਿਰਫ ਮਾਨ ਸਾਹਿਬ ਦੀ ਸਰਕਾਰ ਦਾ ਇਹ ਹੈ ਵੀ ਵਪਾਰੀਆਂ ਨੂੰ ਬਿਹਤਰ ਮਾਹੌਲ ਦੇਣਾ।
ਹੂੰ
ਸੋ ਬਿਹਤਰ ਮਾਹੌਲ 'ਚ ਅਸੀਂ ਅੱਜ ਵਪਾਰੀ ਸਾਡੇ ਮੋਹਾਲੀ ਦੇ ਔਰ ਪੰਜਾਬ ਦੇ ਦੇਖੋ ਕੰਮ ਕਰ ਰਹੇ ਨੇ, ਇਹਦਾ ਅਸਲੀ ਸ਼੍ਰੇਅ ਜਿਹੜਾ ਹੈਗਾ ਉਹ ਮਾਨ ਸਾਹਿਬ ਦੀ ਸਰਕਾਰ ਤੇ ਜਾਂਦਾ, ਕਿਉਂਕਿ ਉਹਨਾਂ ਨੇ ਇਹ ਮਾਹੌਲ ਪੈਦਾ ਕਰਿਆ।
ਹੂੰ ਹੂੰ
ਬਾਕੀ ਡਰ ਪਾਉ ਵਾਲੀ ਗੱਲ ਤੁਸੀਂ ਆਖੀ ਵੀ ਡਰ ਸੀ, ਡਰ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦਾ। ਜਦੋਂ ਅਸੀਂ ਵੀ ਨਵੇਂ ਨਵੇਂ ਐਸ ਕਮਿਸ਼ਨ ਅਸੀਂ ਮੈਂਬਰ, ਅਸੀਂ ਅਫਸਰ ਸਾਹਿਬਾਨਾਂ ਨਾਲ ਮੀਟਿੰਗਾਂ ਕਰੀਆਂ, ਤਾਂ ਅਸੀਂ ਵੀ ਇਹ ਨੋਟਿਸ ਕਰਿਆ ਵੀ ਅਫਸਰ ਸਾਹਿਬਾਨਾਂ ਦੀ ਸੋਚ ਸਿਰਫ ਇੱਕ ਹੁੰਦੀ ਸੀ ਵੀ ਇਹ ਮੇਰੇ ਕੋਲ ਦਫ਼ਤਰ ਅਗਰ ਕੋਈ ਵਪਾਰੀ ਆਏ ਨੇ ਤਾਂ ਵਪਾਰੀ ਮੇਰੇ ਤੋਂ ਕੋਈ ਟੈਕਸ ਬਚਾਉਣ ਲਈ ਜਾਂ ਕੋਈ ਚੋਰੀ ਕਰਨ ਲਈ ਜਾਂ ਕੁਝ ਇਹੋ ਜਿਹੀ ਚੀਜ਼ ਮੰਗਣ ਆਇਆ ਜਿਹੜੀ ਮੈਂ ਦੇਣਾ ਨਹੀਂ ਚਾਹੁੰਦਾ। ਸੋ ਜਿੱਦਣ ਅਸੀਂ ਮੀਟਿੰਗਾਂ ਟੇਕ ਓਵਰ ਕਰਨੀਆਂ ਸ਼ੁਰੂ ਕਰੀਆਂ ਮਾਨ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਅਸੀਂ ਸਟ੍ਰਿਕਟ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਵੀ ਤੁਸੀਂ ਇਹਨਾਂ ਨੂੰ ਇਸ ਨਜ਼ਰੀਏ ਨਾਲ ਪਹਿਲਾਂ ਦੇਖਣਾ ਬੰਦ ਕਰੋ ਵੀ ਤੁਸੀਂ ਸੋਚਦੇ ਹੋ ਵੀ ਕਿਤੇ ਚੋਰੀ ਕਰਕੇ ਆਏ ਹੋਣੇ ਜਾਂ ਤੁਹਾਡੇ ਤੋਂ ਕੁਝ ਲਾਹਾ ਲੈਣ ਆਏ ਨੇ, ਵੀ ਇਹ ਇੱਕ ਇਕਨੋਮੀ ਮੇਕਰ ਨੇ, ਇਹ ਜੌਬ ਕ੍ਰੀਏਟਰ ਨੇ, ਇਹ ਦੇਸ਼ ਨੂੰ ਚਲਾਉਣ ਵਾਲੇ ਨੇ, ਔਰ ਈਵਨ ਈਵਨ ਜਿਹੜੀਆਂ ਤੁਹਾਡੀਆਂ ਸੈਲਰੀਜ਼ ਆ ਉਹਨਾਂ 'ਚ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਆ।
ਹਾਂ, ਬਿਲਕੁਲ।
ਸੋ ਉਹ ਅਪਰੋਚ ਜਿਹੜੀ ਸੀ ਅੱਜ ਤੱਕ ਨੈਗੇਟਿਵ ਅਪਰੋਚ ਜਿਹੜੀ ਅਫਸਰਾਂ ਦੀ ਹਮੇਸ਼ਾ ਇੱਕ ਵਪਾਰੀ ਤੇ ਹੁੰਦੀ ਹੈ, ਅਸੀਂ ਉਹ ਚੇਂਜ ਕਰੀ।
ਹੂੰ
ਚੇਂਜ ਕਰਕੇ ਅਸੀਂ ਉਹਨੂੰ ਕਿਹਾ ਵੀ ਇਹਨਾਂ ਦੇ ਇਸ਼ੂਜ਼ ਜਿਹੜੇ ਨੇ ਉਹ ਪ੍ਰਾਇੋਰਟੀ ਤੇ ਹੋਣੇ ਚਾਹੀਦੇ ਨੇ। ਆਪਾਂ ਇਹਨਾਂ ਨੂੰ ਇਹ ਨਹੀਂ ਦੇਖ ਕੇ ਰੁਕਣਾ ਵੀ ਇਹ ਸਾਡੇ ਕੋਲ ਆਏ ਤਾਂ ਸਾਡੇ ਕੋਲ ਕੁਝ ਮੰਗਣ ਆਉਣ, ਕਿ ਜਦ ਕਿ ਇਹ ਸਰਕਾਰ ਨੂੰ ਚਲਾਉਣ ਵਾਲੇ ਬੰਦੇ ਨੇ, ਇਹ ਦੇਸ਼ ਚਲਾਉਣ ਵਾਲੇ ਬੰਦੇ ਨੇ, ਇਹਨਾਂ ਨਾਲ ਇਹ ਜੌਬਸ ਔਰ ਇਹਨਾਂ ਨਾਲ ਸਾਰਾ ਜਿਹੜਾ ਹੈਗਾ ਤਾਣਾ ਬਾਣਾ ਸਰਕਾਰਾਂ ਦਾ ਤੇ ਦੇਸ਼ ਦਾ ਚੱਲਦਾ, ਕਿਉਂਕਿ ਅਸਲੀ ਰੈਵਨਿਊ ਜਨਰੇਸ਼ਨ ਤਾਂ ਇਹਨਾਂ ਤੋਂ ਹੀ ਹੋਣੀ ਹੈ।
ਬਿਲਕੁਲ। ਹੂੰ
ਸੋ ਉਹ ਅਪਰੋਚ ਜਿਹੜੀ ਹੈ ਅਸੀਂ ਬਹੁਤ ਮਤਲਬ ਖੁਸ਼ੀ ਨਾਲ ਸਾਨੂੰ ਕਹਿਣਾ ਪੈ ਰਿਹਾ ਵੀ ਅਸੀਂ ਬਹੁਤ ਹੱਦ ਤੱਕ ਕੁਝ ਕਾਮਯਾਬ ਦੇਖੋ ਅੱਜ ਹੋ ਚੁੱਕੇ ਹਾਂ। ਉਹੀ ਕਾਰਨ ਹੈ ਵੀ ਵਪਾਰੀ ਜਿਹੜਾ ਹੈਗਾ ਉਹ ਸੁਹਾਵਣੇ ਮਾਹੌਲ 'ਚ ਆਪਣਾ ਵਪਾਰ ਕਰਦਾ।
ਹੂੰ ਤਿਉਹਾਰ ਆ ਰਹੇ ਨੇ, ਤਿਉਹਾਰਾਂ ਤੇ ਕਈ ਮਤਲਬ ਪ੍ਰੋਬਲਮਸ ਵੀ ਫੇਸ ਕਰਦੇ ਨੇ ਵਪਾਰੀ ਹਨਾ। ਕਈ ਲੋਕ ਤਾਂ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਰੇਹੜੀਆਂ ਹੀ ਮਤਲਬ ਮੇਨ ਰੋਡ ਤੇ ਲਗਾ ਲੈਂਦੇ ਨੇ। ਇਹਨਾਂ ਲਈ ਤੁਸੀਂ ਕੀ ਕੁਛ ਜੋ ਕਿ ਸਰਵਿਸ ਦੇ ਰਹੇ ਹੋ, ਕੀ ਕੁਛ ਤੁਹਾਡੀ ਸਹੂਲਤਾਵਾਂ ਨੇ?
ਦੇਖੋ, ਸਾਡੇ ਧਿਆਨ 'ਚ ਇਹ ਮੈਟਰ ਇਸ ਵਾਰ ਵੀ ਆਇਆ, ਪਹਿਲਾਂ ਵੀ ਅਸੀਂ ਸਮੇਂ-ਸਮੇਂ ਤੇ ਆਵਾਜ਼ ਚੱਕਦੇ ਰਹੇ। ਦੇਖੋ, ਜਿਹੜਾ ਕੋਈ ਛੋਟਾ ਦੁਕਾਨਦਾਰ ਹੈ ਜਾਂ ਕੋਈ ਰੇਹੜੀ ਫੜੀ ਲਾਉਣ ਵਾਲਾ, ਪਹਿਲੀ ਗੱਲ ਤਾਂ ਦੇਖੋ ਕਾਨੂੰਨ ਉਹਨਾਂ ਨੂੰ ਇਹ ਆਗਿਆ ਨਹੀਂ ਦਿੰਦਾ ਵੀ ਉਹ ਰੇਹੜੀ ਫੜੀ ਖੜ ਕੇ ਲਾਓ।
ਬਿਲਕੁਲ।
ਉਹ ਵੈਂਡਰ ਨੇ, ਵੈਂਡਰ ਦਾ ਕੰਮ ਹੁੰਦਾ ਚੱਲਦੇ ਫਿਰਦੇ ਲਾਉਣਾ।
ਹਾਂ।
ਕਈ ਚੀਜ਼ਾਂ 'ਚ ਅਸੀਂ ਇਹ ਵੀ ਨੋਟਿਸ ਕਰਿਆ ਵੀ ਛੋਟੀਆਂ ਕਾਰਪੋਰੇਸ਼ਨ ਕੌਂਸਲ ਜਾਂ ਕਾਰਪੋਰੇਸ਼ਨਾਂ, ਵੱਡੀਆਂ ਕਾਰਪੋਰੇਸ਼ਨਾਂ ਇਹ ਕੀ ਕਰਦੀਆਂ ਨੇ, ਕੁਝ ਉਹਨਾਂ ਨੂੰ ਲਾਇਸੈਂਸ ਇਸ਼ੂ ਕਰਦੀਆਂ ਨੇ, ਕੁਝ ਅਮਾਉਂਟ ਲੈ ਕੇ ਤਿਉਹਾਰਾਂ ਦੇ ਸੀਜ਼ਨ 'ਚ ਉਹਨਾਂ ਨੂੰ ਮਾਰਕੀਟ ਦੀਆਂ ਪਾਰਕਿੰਗਾਂ ਦੇ ਵਿੱਚ ਸਟਾਲਸ ਲਾਉਣ ਦੀ ਆਗਿਆ ਦਿੰਦੇ ਨੇ।
ਹੂੰ
ਉਸ ਸੰਬੰਧ ਚ ਅਸੀਂ ਮੈਡਮ ਸਾਡੇ ਮੋਹਾਲੀ ਦੇ ਡੀਸੀ ਮੈਡਮ ਨੂੰ ਵੀ ਅਸੀਂ ਲਿਖਿਆ ਵੀ ਕੌਂਸਲ ਜਾਂ ਜਿਹੜੇ ਕਾਰਪੋਰੇਸ਼ਨ ਉਹਨਾਂ ਦੇ ਅੰਡਰ ਆਉਂਦੀ ਹੈ, ਕਾਰਪੋਰੇਸ਼ਨ ਮੋਹਾਲੀ ਨੂੰ ਵੀ ਲਿਖਿਆ ਔਰ ਪੰਜਾਬ 'ਚ ਵੀ ਅਸੀਂ ਇਹ ਗੱਲ ਨੂੰ ਟੇਕ ਅਪ ਕਰਿਆ ਵੀ ਉਹ ਛੋਟੇ ਦੁਕਾਨਦਾਰ ਨੇ ਜਾਂ ਛੋਟੇ ਵਪਾਰੀ ਨੇ ਕੋਈ ਕੰਮ ਕਰਨਾ ਚਾਹੁੰਦੇ, ਉਹਦੇ ਨਾਲ ਕਿਸੇ ਨੂੰ ਕੋਈ ਗੁਰੇਜ਼ ਨਹੀਂ, ਪਰ ਅਗਰ ਤੁਸੀਂ ਜਿਹੜੀਆਂ ਕੋਈ ਅਲੋਟਡ ਮਾਰਕੀਟਸ ਨੇ, ਅਲੋਟਡ ਉਹਨਾਂ ਦੀ ਪਾਰਕਿੰਗ 'ਚ ਅਗਰ ਇਹ ਚੀਜ਼ਾਂ ਇਹ ਲੱਗਦੀਆਂ ਨੇ, ਸੋ ਇਹ ਲੱਗਣ ਨਾਲ ਇੱਕ ਤਾਂ ਦੇਖੋ ਉੱਥੇ ਪਾਰਕਿੰਗ ਦੀ ਸਮੱਸਿਆ ਹੁੰਦੀ ਹੈ, ਦੂਜਾ ਇੱਕ ਵਪਾਰੀ ਜਿਹੜਾ ਇੰਨੇ ਕਰੋੜਾਂ ਰੁਪਇਆ ਲਾ ਕੇ, ਇੰਨੀਆਂ ਮਹਿੰਗੀਆਂ ਏਜੰਸੀਆਂ ਲੈ ਕੇ ਅਗਰ ਕੋਈ ਉੱਥੇ ਕੰਮ ਕਰ ਰਿਹਾ ਤਾਂ ਉਹਦੇ ਸਾਹਮਣੇ ਕੋਈ ਟੈਂਪਰੇਰੀ ਆ ਕੇ ਕੋਈ ਸਮਾਨ ਲਾਉਂਦਾ, ਗੈਰ ਮਨਿਆਰੀ ਦਾ ਸਮਾਨ ਲਾਉਂਦਾ, ਔਰ ਕਈ ਵਾਰ ਤਾਂ ਸਾਡੇ ਇਹ ਵੀ ਨੋਟਿਸ ਦੇਖੋ ਆਈਆਂ ਵੀ ਉਹੀ ਕੰਪਨੀ ਦਾ ਮਾਲ ਉਹ ਕਈ ਵਾਰੀ ਡੁਪਲੀਕੇਟ ਵੇਚਦੇ ਵੀ ਫੜੇ ਗਏ ਨੇ।
ਹਮ ਬਿਲਕੁਲ। ਹਮ ਬਿਲਕੁਲ।
ਸੋ ਉਹਦੇ ਕਰਕੇ ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਵੀ ਇਹੋ ਜਿਹੀ ਜਿਹੜੀ ਹੈ ਉਹ ਆਪਾਂ ਇਹਨਾਂ ਨੂੰ ਫੈਸਿਲਿਟੀ ਜਿਹੜੀ ਹੈਗੀ ਹੈ, ਇਹ ਆਉਣ, ਕੰਮ ਕਰਨ, ਪਰ ਇਹਨਾਂ ਵਾਸਤੇ ਕੋਈ designated place with proper parking, ਜਿੱਥੇ ਪ੍ਰੋਪਰ ਪਾਰਕਿੰਗ ਹੋਵੇ, ਸ਼ਹਿਰ ਦੀ ਟ੍ਰੈਫਿਕ ਸਮੱਸਿਆ ਦਾ ਵੀ ਕੋਈ ਨੁਕਸਾਨ ਨਾ ਹੋਵੇ, ਵਪਾਰੀ ਦਾ ਨੁਕਸਾਨ, ਉਹ ਆਪਦਾ ਕੰਮ ਕਰ ਸਕਦੇ ਨੇ।
ਹਮ ਹਮ
ਸੋ ਉਹਦੇ ਵਾਸਤੇ ਅਸੀਂ ਜ਼ਰੂਰ ਲਿਖਿਆ ਵੀ ਕੋਈ ਡੈਜ਼ਿਗਨੇਟਿਡ ਪਲੇਸਿਸ ਦੇ ਵਿੱਚ ਇਹ ਪਰਮਿਸ਼ਨਾਂ ਦਿੱਤੀਆਂ ਜਾਣ ਤੇ ਵੈਂਡਿੰਗ ਜ਼ੋਨ ਜਿਹੜੀਆਂ ਹੈਗੀਆਂ ਉਹਨਾਂ ਬਣਾਈਆਂ ਜਾਣ ਤੇ ਉਹਨਾਂ 'ਚ ਵੀ ਪਰਮਿਸ਼ਨਾਂ ਤੇ ਜਿਹੜੀਆਂ ਹੈਗੀਆਂ ਵੈਂਡਿੰਗ ਜ਼ੋਨ, ਉੱਥੇ ਵੀ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਤਾਂ ਜੋ ਸ਼ਹਿਰ ਦੇ ਵਿੱਚ ਹਰ ਇੱਕ ਬੰਦੇ ਨੂੰ ਲੈਵਲ ਪਲੇਗਰਾਉਂਡ ਹੋਣਾ ਚਾਹੀਦਾ ਵੀ ਉਹ ਆਪਣਾ ਵਪਾਰ ਜਿਹੜਾ ਹੈਗਾ ਉਹ ਆਪਦਾ ਸਹੀ ਤਰੀਕੇ ਨਾਲ ਕਰ ਸਕੇ।
ਹਮ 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 ਹਮ
ਕਿਉਂਕਿ ਇਹਦੇ 'ਚ ਵੀ ਮੈਂ ਤੁਹਾਨੂੰ ਇੱਕ ਅੱਜ ਹੋਰ ਗੱਲ ਐਡ ਆਨ ਕਰਨਾ ਚਾਹੁੰਦਾ। ਦੇਖੋ, ਵਪਾਰੀ ਸਾਰੇ ਸਾਲ 'ਚ ਜਿੰਨਾ ਉਹ ਕੰਮ ਕਰਦਾ, ਓਨਾ ਉਹ ਸਿਰਫ ਦੀਵਾਲੀ ਦੇ ਫੈਸਟੀਵਲ ਦੇ ਦੌਰਾਨ ਕਰਦਾ। ਸੋ ਉਸ ਟਾਈਮ ਉਹਦੀ ਉਹਦੀ ਬਹੁਤ ਕੁਝ ਉਹਦਾ ਵਿਚਾਰੇ ਦਾ ਸਟੇਕ ਤੇ ਲੱਗਿਆ ਹੁੰਦਾ।
ਬਿਲਕੁਲ।
ਜੇ ਉਹ ਪੰਜਾਹ ਲੱਖ ਦਾ ਕੋਈ ਸੇਲ ਦਿਨ 'ਚ ਮਤਲਬ ਕੋਈ ਸਮਾਨ ਪਾਉਂਦਾ, ਤਾਂ ਉਹ ਦੀਵਾਲੀ ਦੇ ਟਾਈਮ 'ਚ ਫੈਸਟੀਵਲ ਸੀਜ਼ਨ ਦੇ ਦੌਰਾਨ ਉਹ ਡੇਢ ਕਰੋੜ, ਦੋ ਕਰੋੜ ਦਾ ਮਤਲਬ ਆਪਣੀ ਸ਼ਮਤਾ ਤੋਂ ਜ਼ਿਆਦਾ ਪਾਉਂਦਾ, ਕਿਉਂਕਿ ਉਹਨੂੰ ਵੀ ਮੇਰਾ ਜਿੰਨਾ ਜ਼ਿਆਦਾ ਕੰਮ ਹੋਊਗਾ, ਮੈਂ ਸਾਰੇ ਸਾਲ ਆਪਦੇ ਪਰਿਵਾਰ ਦਾ ਪੇਟ ਪਾਲ ਸਕਦਾ।
ਬਿਲਕੁਲ। ਹਮ ਬਿਲਕੁਲ।
ਸੋ ਉਹਨਾਂ ਨੂੰ ਵੀ ਅਸੀਂ ਮੁੱਖ ਰੱਖਦੇ ਹੋਏ ਜਿਹੜੇ ਇਹ ਫੈਸਲੇ ਅਸੀਂ ਲਏ ਨੇ, ਔਰ ਇਹ ਫੈਸਲੇ ਇਸ ਵਾਰ ਨਹੀਂ, ਅਸੀਂ ਰੈਗੂਲਰ ਵੀ ਲੈਂਦੇ ਰਹੇ ਹਾਂ। ਨਾਲੇ ਮੋਹਾਲੀ ਵਪਾਰ ਮੰਡਲ ਵੱਲੋਂ ਵੀ ਅਸੀਂ ਹਰ ਫੈਸਟੀਵਲ ਸੀਜ਼ਨ ਦੇ ਦਰਮਿਆਨ ਅਸੀਂ ਆਪਦਾ ਪੰਜ ਸੱਤ ਮੋਬਾਈਲ ਨੰਬਰ ਜਿਹੜੇ ਸਾਡੇ ਅਹੁਦੇਦਾਰਾਂ ਦੇ ਅਸੀਂ ਜਾਰੀ ਕਰਦੇ ਹਾਂ। ਮਾਰਕੀਟ ਦੇ ਪ੍ਰਧਾਨਾਂ ਨਾਲ ਵੀ ਅਸੀਂ ਰਾਬਤਾ ਸਾਡਾ ਹਮੇਸ਼ਾ ਬਣਿਆ ਰਹਿੰਦਾ ਵੀ ਕੋਈ ਮਾਰਕੀਟ 'ਚ ਕੋਈ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ, ਤਾਂ ਜੋ ਵਪਾਰੀ ਸਿਰਫ ਆਪਦੇ ਕੰਮ ਕੰਨੀ ਧਿਆਨ ਦੇਵੇ। ਸਰਕਾਰ ਦਾ ਦਾਇਤਵ ਹੈ ਉਹਨਾਂ ਨੂੰ ਪ੍ਰੋਪਰ ਫੈਸਿਲਿਟੀ ਦੇਣੀ, ਉਹਦੇ 'ਚ ਦੇਣ ਦੇ ਵਿੱਚ ਦੇਖੋ ਮਾਨ ਸਾਹਿਬ ਦੀ ਸਰਕਾਰ ਪੂਰੀ ਤਰ੍ਹਾਂ ਕਾਮਯਾਬ ਹੈ। ਇਸੇ ਕਰਕੇ ਅੱਜ ਕੋਈ ਵਪਾਰੀ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਵੀ ਗਰਾਊਂਡ ਲੈਵਲ ਤੋਂ ਅੱਜ ਫੀਡਬੈਕ ਲੈ ਕੇ ਆਓ ਵੀ ਅਗਰ ਆਪਾਂ ਖਾਸ ਕਰ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ 'ਚ ਕੋਈ ਵਪਾਰੀ ਅੱਜ ਕਹਿੰਦਾ ਹੋਊਗਾ ਮੈਂ ਤੰਗ ਹਾਂ।
ਬਿਲਕੁਲ।
ਕੁਝ ਇਸ਼ੂਜ਼ ਉਹਨਾਂ ਦੇ ਇਨਫਰਾਸਟ੍ਰਕਚਰ ਦੇ ਦੇਖੋ ਜ਼ਰੂਰ ਸਾਡੇ ਕੋਲ ਸਾਹਮਣੇ ਆਏ ਨੇ, ਅਸੀਂ ਉਹਦੇ ਵਾਸਤੇ ਵੀ ਕਾਰਪੋਰੇਸ਼ਨ ਨੂੰ ਲਿਖਿਆ ਵੀ ਇਹਨੂੰ ਜਲਦੀ ਹੱਲ ਕਰਿਆ ਜਾਵੇ, ਕਿਉਂਕਿ ਤਿਉਹਾਰਾਂ ਦੇ ਸੀਜ਼ਨ 'ਚ ਤਾਂ ਮਾਰਕੀਟਾਂ 'ਚ ਹਰ ਇੱਕ ਬੰਦੇ ਨੇ ਆਉਣਾ। ਅਗਰ ਉਹਨਾਂ ਨੂੰ ਬੈਟਰ ਫੈਸਿਲਿਟੀਜ਼ ਕੋਈ ਕਾਰਪੋਰੇਸ਼ਨ ਲੈਵਲ ਤੇ ਜਿਹੜੀਆਂ ਹੈਗੀਆਂ ਨੇ ਉਹ ਸਾਡੇ ਧਿਆਨ 'ਚ ਹੈਗੀਆਂ, ਅਸੀਂ ਉਹ ਮੈਟਰ ਟੇਕ ਅਪ ਕਰਿਆ, ਤਾਂ ਸਾਨੂੰ ਉਮੀਦ ਹੈ ਉਹ ਬੜੀ ਜਲਦੀ ਜਿਹੜਾ ਹੈਗਾ ਇਨਫਰਾਸਟ੍ਰਕਚਰ ਜਿਹੜੀਆਂ ਇਸ਼ੂਜ਼ ਨੇ ਉਹਨਾਂ ਦੇ ਹੱਲ।
ਹਮ ਹਮ ਬਿਲਕੁਲ। ਸਰ, ਜੇ ਗੱਲ ਕਰੀਏ ਪੰਜਾਬ ਗੌਰਮੈਂਟ ਹੈ ਨਾ, ਜਿਹੜੇ ਕਿ ਵਪਾਰੀਆਂ ਦੀ ਪ੍ਰੋਬਲਮਸ ਫਿਊਚਰ 'ਚ ਆਉਣ ਵਾਲੀਆਂ ਨੇ ਤੇ ਉਹਦੇ ਲਈ ਪਹਿਲਾਂ ਤੋਂ ਹੀ ਇੱਕ ਹੁੰਦਾ ਹੈ ਕਿ ਪਲਾਨ ਕਰਕੇ ਰੱਖੀਏ ਨਾ ਇਹ ਚੀਜ਼, ਤੇ ਇੱਕ ਹੋਰ ਜੇ ਦੇਖ ਲਈਏ ਤੇ ਆਉਣ ਵਾਲੇ ਸਮੇਂ ਦੇ ਲਈ ਕੀ ਕੁਝ ਕੰਟਰੀਬਿਊਟ ਕਰਨ ਵਾਲੀ ਹੈ, ਕੀ ਕੁਝ ਤੁਸੀਂ ਆਪਣੇ ਦਿਮਾਗ ਦੇ ਵਿੱਚ ਸੋਚਿਆ ਹੋਇਆ ਹੈ, ਕੀ ਫੈਸਲੇ ਤੁਸੀਂ ਹੁਣ ਤੋਂ ਹੀ ਸੋਚੇ ਨੇ ਕਿ ਇਹ ਚੀਜ਼ ਆਪਾਂ ਅੱਗੇ ਵਪਾਰੀਆਂ ਨੂੰ ਕਰਨੀ ਹੈ? ਕਿਉਂਕਿ ਇਹ ਸਵਾਲ ਇਕੱਲਾ ਮੇਰਾ ਨਹੀਂ, ਮੈਨੂੰ ਲੱਗਦਾ ਸਾਰੀ ਜਨਤਾ ਦਾ ਹੀ ਇਹ ਸਵਾਲ ਹੈ।
ਦੇਖੋ ਮੈਡਮ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਬਹੁਤ ਵੱਡਾ ਮੁੱਦਾ ਸਾਡੇ ਕੋਲ, ਜਦੋਂ ਅਸੀਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨ ਸਾਹਿਬ ਨੇ ਵੱਖ-ਵੱਖ ਸ਼ਹਿਰਾਂ 'ਚ, ਵੱਡੇ ਔਰ ਛੋਟੇ ਸ਼ਹਿਰਾਂ 'ਚ ਮੀਟਿੰਗਾਂ ਕਰੀਆਂ ਵਪਾਰੀਆਂ ਨਾਲ, ਉਹਨਾਂ ਤੱਕ ਬਹੁਤ ਵੱਡਾ ਮੁੱਦਾ ਸਮਝ ਕੇ ਆਇਆ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀਐਸਟੀ ਲਾਗੂ ਹੁੰਦਾ, ਪਰ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਦੇ ਵੀ ਤਕਰੀਬਨ ਪੈਂਹਠ ਤੋਂ ਸੱਤਰ ਹਜ਼ਾਰ ਵਪਾਰੀ ਜਿਹੜੇ ਨੇ ਉਹਨਾਂ ਦੇ ਕੇਸਿਸ ਚੱਲ ਰਹੇ ਨੇ, ਜਦਕਿ ਐਕਟ ਬੰਦ ਹੋ ਚੁੱਕਿਆ, ਵੈਟ ਬੰਦ ਹੋ ਚੁੱਕਿਆ, ਐਂਟਰਟੇਨਮੈਂਟ ਟੈਕਸ ਬੰਦ, ਉਹ ਟੈਕਸ ਬੰਦ ਹੋ ਚੁੱਕਿਆ, ਪਰ ਉਹ ਅੱਜ ਵੀ ਕੋਰਟ ਕਚਹਿਰੀਆਂ 'ਚ ਭੁਗਤ ਰਹੇ ਨੇ, ਜਦਕਿ ਉਹ ਅੱਜ ਦੀ ਡੇਟ 'ਚ ਲਾਅ ਹੀ ਨਹੀਂ, ਜਾਂ ਉਹ ਉਹ ਉਹਨੂੰ ਬੰਦ ਕਰਕੇ ਜੀਐਸਟੀ ਲਾਗੂ ਹੋ ਚੁੱਕਿਆ।
ਹੂੰ
ਸੋ ਉਹ ਤਕਰੀਬਨ ਤਕਰੀਬਨ ਅਸੀਂ ਸਾਡੀ ਸਰਕਾਰ ਦੇ ਵਿੱਚ ਦੋ ਵਾਰੀ ਓਟੀਐਸ ਅਸੀਂ ਉਹਨੂੰ ਲੈ ਕੇ ਆਏ ਹਾਂ, ਤੇ ਦੋਨੋਂ ਓਟੀਐਸ ਦੇ ਵਿੱਚ ਤਕਰੀਬਨ ਤਕਰੀਬਨ ਹੁਣ ਵੀ ਸਾਡੀ ਇੱਕ ਅਕਤੂਬਰ ਤੋਂ ਸ਼ੁਰੂ ਹੋਈ ਹੈ ਓਟੀਐਸ।
ਹੂੰ ਹੂੰ
ਸੋ ਪੈਂਹਠ ਤੋਂ ਸੱਤਰ ਹਜ਼ਾਰ ਦੇ ਕਰੀਬ ਜਿਹੜੇ ਨੇ ਲੋਕ ਪੀੜਿਤ ਨੇ ਔਰ ਸੱਠ ਹਜ਼ਾਰ ਉਹਦਾ ਫਾਇਦਾ ਲੈ ਚੁੱਕੇ ਨੇ। ਔਰ ਉਹ ਫਾਇਦਾ ਕਿਵੇਂ ਆ? ਟੈਕਸ ਉਹ ਭਰਨ ਨੂੰ ਤਿਆਰ ਆ, ਪਰ ਕੋਰਟ ਕਚਹਿਰੀ ਚ ਉਲਝੇ ਹੋਏ ਸੀ। ਸੋ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਮੁਸ਼ਤ ਰਾਹਤ ਦੇ ਕੇ ਇੰਟਰਸਟ ਪੈਨਲਟੀ ਕਿਸ ਹੱਦ ਤੱਕ ਕੋਈ ਅਮਾਉਂਟ ਤੱਕ ਫ੍ਰੀ ਕਰਕੇ ਤੇ ਉਹਨਾਂ ਦੇ ਬਹੁਤ ਹੱਦ ਤੱਕ ਉਹਨਾਂ ਨੂੰ ਦਿਮਾਗੀ ਤੌਰ ਤੇ ਵੀ ਰਾਹਤ ਦਿੱਤੀ ਹੈ, ਫਾਈਨੈਂਸ਼ੀਅਲੀ ਤੌਰ ਤੇ ਵੀ ਰਾਹਤ ਦਿੱਤੀ ਹੈ, ਕਿਉਂਕਿ ਉਹ ਬੰਦੇ ਤਾਂ ਇਸੇ ਚੱਕਰ 'ਚ ਉਲਝੇ ਰਹੇ। ਵਪਾਰੀ ਕਹਿੰਦੇ ਸੀ ਵੀ ਅਸੀਂ ਪੈਸਾ ਦੇਣਾ ਚਾਹੁੰਦੇ ਹਾਂ ਪਰ ਸਾਡੇ ਕੇਸਿਸ ਹੀ ਨਹੀਂ ਮੁੱਕਦੇ। ਸੋ ਵਨ ਟਾਈਮ ਸੈਟਲਮੈਂਟ ਦੀ ਸਕੀਮ ਦੇ ਨਾਲ ਮੈਨੂੰ ਲੱਗਦਾ ਅੱਜ ਦੀ ਡੇਟ 'ਚ ਅਗਰ ਹੁਣ ਤੱਕ ਦੇ ਇਤਿਹਾਸ 'ਚ ਅਗਰ ਕੋਈ ਸਭ ਤੋਂ ਵੱਡਾ ਕਦਮ ਸਰਕਾਰ ਦਾ ਇੱਕ ਵਪਾਰੀਆਂ ਪ੍ਰਤੀ ਹੋਵੇ ਤਾਂ ਉਸ ਤੋਂ ਵੱਡੀ ਮੇਰੇ ਹਿਸਾਬ ਨਾਲ ਕੋਈ ਚੀਜ਼ ਨਹੀਂ। ਉਹਦੀ ਇੱਕ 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 ਛੋਟੇ ਜਿਹੇ ਇੱਕ ਫੈਸਲੇ ਨਾਲ ਜੋ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਦੀ ਸੋਚਿਆ ਨਹੀਂ, ਸੱਠ ਇਕਾਹਠ ਹਜ਼ਾਰ ਬੰਦਾ ਅੱਜ ਦੀ ਡੇਟ ਤੱਕ ਰਿਲੀਫ ਜਿਹੜਾ ਵਪਾਰੀ ਉਹ ਪਾ ਚੁੱਕਿਆ।
ਹੂੰ
ਸੱਠ ਹਜ਼ਾਰ ਇਕਾਹਠ ਹਜ਼ਾਰ ਬੰਦਾ, ਮਤਲਬ ਉਹਦਾ ਪਰਿਵਾਰ ਤੁਸੀਂ ਲਾ ਲਓ ਕਿੰਨੇ ਉਹ ਵਿਚਾਰੇ ਪੀੜਿਤ ਹੋਣਗੇ। ਟੈਕਸ ਬੰਦ ਹੋਣ ਤੋਂ ਬਾਵਜੂਦ ਇੰਨੀਆਂ ਸਰਕਾਰਾਂ ਨਿਕਲ ਗਈਆਂ। ਅੱਛਾ, ਇੰਨੀਆਂ ਸਰਕਾਰਾਂ ਵੀ ਓਟੀਐਸ ਲੈ ਕੇ ਪਰ ਕਦੀ ਕਾਮਯਾਬ ਨਹੀਂ ਹੋਈ, ਕਿਉਂਕਿ ਓਟੀਐਸ ਘਰ ਬੈਠ ਕੇ ਬੰਦ ਕਮਰੇ 'ਚ ਅਫਸਰਾਂ ਨਾਲ ਏਸੀ ਕਮਰੇ 'ਚੋਂ ਬਣਾਉਂਦੇ ਸੀਗੇ। ਸੋ ਉਹ ਓਟੀਐਸ ਜਿਹੜੀਆਂ ਸਾਡੀਆਂ ਹੈਗੀਆਂ ਮਾਨ ਸਾਹਿਬ ਦੀ ਸਰਕਾਰ 'ਚ ਜਿਹੜੀ ਓਟੀਐਸ ਆਈ ਹੈ ਉਹ ਬਹੁਤ ਕਾਮਯਾਬ ਰਹੀ ਹੈ। ਸੋ ਉਹ ਹੋਰ ਵੀ ਦੇਖੋ ਹੁਣ ਸਮੇਂ-ਸਮੇਂ 'ਚ ਕੋਈ ਕੱਲ੍ਹ ਨੂੰ ਕੋਈ ਵਪਾਰੀਆਂ ਦੀ ਕੋਈ ਪ੍ਰੋਬਲਮ, ਹੋਰ ਵੀ ਕੋਈ ਵੱਡਾ ਮੈਟਰ ਟੇਕਅਪ ਕੋਈ ਕਿਤੇ ਲੋੜ ਲੱਗਦਾ ਸਾਨੂੰ ਕਮਿਸ਼ਨ ਪੱਧਰ ਤੇ ਸਰਕਾਰ ਤੱਕ ਲੈ ਕੇ ਜਾਣ ਨੂੰ, ਤਾਂ ਉਹ ਅਸੀਂ ਮੈਟਰ ਟੇਕਅਪ ਕਰਾਂਗੇ। ਕਿਉਂਕਿ ਦੇਖੋ ਜਦੋਂ ਤੁਸੀਂ ਕੋਈ ਬਿਜ਼ਨਸ ਰਨ ਕਰਦੇ ਹੋ, ਸਮੇਂ-ਸਮੇਂ 'ਚ ਤੁਹਾਡੀਆਂ ਤੁਹਾਡੀਆਂ ਲਿਮਿਟੇਸ਼ਨਸ ਵੀ ਵੱਧਦੀਆਂ ਰਹਿੰਦੀਆਂ ਨੇ, ਤੁਹਾਡਾ ਕੰਪੀਟੀਸ਼ਨ ਵੀ ਵੱਧਦਾ ਰਹਿੰਦਾ, ਪਰ ਸਰਕਾਰ ਪੂਰੀ ਤਰ੍ਹਾਂ ਗੰਭੀਰ ਹੈ। ਕੋਈ ਵਪਾਰੀ ਦਾ ਕੋਈ ਵੀ ਮਸਲਾ ਚਾਹੇ ਹੁਣ ਤੱਕ ਹੈ ਜਾਂ ਨੀਅਰ ਫਿਊਚਰ ਵੀ ਕੋਈ ਆਊਗਾ ਤਾਂ ਅਸੀਂ ਉਹਨਾਂ ਨੂੰ ਡਟ ਕੇ ਉਹਨਾਂ ਦਾ ਪਹਿਰਾ ਵੀ ਦੇਵਾਂਗੇ ਔਰ ਉਹਨਾਂ ਦਾ ਮਸਲਾ ਕਰਾਂਗੇ।
ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਜਿਹੜੀ ਤੁਹਾਨੂੰ ਪ੍ਰੋਬਲਮਸ ਆ ਰਹੀਆਂ ਨੇ ਕਿ ਸੋਰਟ ਆਊਟ ਕੀਤੀਆਂ ਜਾਣ ਪੰਜਾਬ ਸਰਕਾਰ ਦੇ ਵੱਲੋਂ। ਤੇ ਜੇ ਕੋਈ ਤੁਹਾਡੇ ਦਿਲ ਦੇ ਵਿੱਚ ਵੀ ਸਵਾਲ ਹੈ, ਜੇ ਤੁਸੀਂ ਵਪਾਰੀ ਹੋ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ ਤੇ ਤੁਹਾਡਾ ਜਵਾਬ ਵੀ ਅਸੀਂ ਜ਼ਰੂਰ ਲੈ ਕੇ ਆਵਾਂਗੇ। ਤੇ ਤੁਸੀਂ ਦੇਖਦੇ ਰਹੋ twenty four seven Punjab ਤੇ ਜੁੜੇ ਰਹੋ।